ਦੀ ਸਰਵਿਸ ਤੋਂ ਨਾ ਖੁਸ਼ ਹੋ ਕੇ ਇੱਕ ਗਾਹਕ ਨੇ ਪੂਰੀ ਦੀ ਪੂਰੀ ਏਜੰਸੀ ਨੂੰ ਹੀ ਅੱਗ ਲਾ ਕੇ ਰੱਖ ਦਿੱਤੀ ਹੈ। ਜੀ ਹਾਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਭਿਆਨਕ ਤਸਵੀਰਾਂ ਨੇ, ਜਿੱਥੇ ਇੱਕ ਗਾਹਕ ਦੇ ਵੱਲੋਂ ਅ, ਇੱਕ ਸਕੂਟਰ ਜਿਹੜਾ ਆ, ਇਲੈਕਟ੍ਰਿਕ ਸਕੂਟਰ OLA ਦਾ ਖਰੀਦਿਆ ਜਾਂਦਾ ਹੈ, ਪਰ ਬਾਰ-ਬਾਰ ਉਹ ਖਰਾਬ ਹੁੰਦਾ ਗਿਆ। ਜਿਉਂ-ਜਿਉਂ ਕਸਟਮਰ ਸਹੀ ਕਰਵਾਉਂਦਾ ਗਿਆ, ਤਾਂ ਉਸਨੇ ਤਾਂ ਬੜੇ ਚਾਵਾਂ ਦੇ ਨਾਲ ਲਿਆ ਹੋਣਾ ਕਿ ਯਾਰ, ਮੈਂ ਇਲੈਕਟ੍ਰਿਕ ਸਕੂਟਰ ਲੈਣ ਜਾ ਰਿਹਾ। ਤਾਂ ਜਦੋਂ ਉਹਨੇ ਇਲੈਕਟ੍ਰਿਕ ਸਕੂਟਰ ਲਿਆ, ਪਰ ਇੱਕ ਤੋਂ ਬਾਅਦ ਇੱਕ ਕਰਕੇ ਉਹਦੇ ਵਿੱਚ ਨੁਕਸ ਪੈਂਦੇ ਗਏ, ਉਹ ਠੀਕ ਕਰਵਾਉਂਦਾ ਗਿਆ, ਪੈਂਦੇ ਗਏ ਨੁਕਸ, ਉਹ ਠੀਕ ਕਰਵਾਉਂਦਾ ਗਿਆ। ਤਾਂ ਲਗਾਤਾਰ ਅ, ਅਜਿਹੀ ਘਟਨਾ ਜਿਹੜੀ ਹੈ ਉਹ ਪੰਜ ਤੋਂ ਸੱਤ ਵਾਰ ਦੱਸਿਆ ਜਾ ਰਿਹਾ ਕਿ ਵਾਪਰੀ। ਖਰਾਬ ਹੋਇਆ, ਉਹਨੇ ਠੀਕ ਕਰਾਇਆ, ਫਿਰ ਖਰਾਬ ਹੋਇਆ, ਉਹਨੇ ਠੀਕ ਕਰਾਇਆ। ਤਾਂ ਅ, ਉਹ ਜਿਹੜਾ ਸਰਵਿਸ ਤੋਂ ਨਾ ਖੁਸ਼ ਹੋਇਆ, ਜਿਹੜਾ ਸ਼ੋਰੂਮ ਦੀ ਸਰਵਿਸ ਤੋਂ ਨਾ ਖੁਸ਼ ਹੋਇਆ, ਤਾਂ ਉਹਨੇ ਤੈਸ਼ ਦੇ ਵਿੱਚ ਆਣ ਕੇ, ਗੁੱਸੇ ਦੇ ਵਿੱਚ ਆਣ ਕੇ, ਨਾਰਾਜ਼ ਹੋ ਕੇ ਪੂਰੇ ਦੇ ਪੂਰੇ ਸ਼ੋਰੂਮ ਨੂੰ ਹੀ ਅੱਗ ਲਾ ਕੇ ਰੱਖ ਦਿੱਤੀ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਤਸਵੀਰ ਅ, ਦੇ ਵਿੱਚ ਸਾਫ਼ ਤੁਹਾਨੂੰ ਅੱਗ ਜਿਹੜੀ ਆ ਉਹ ਦਿਖਾਈ ਦੇਵੇਗੀ। ਅ, ਦਰਅਸਲ ਅ, ਇਹ ਮਾਮਲਾ ਤੁਹਾਨੂੰ ਦੱਸ ਦਿੰਦੇ ਆ ਕਿ ਕਿੱਥੇ ਦਾ ਹੈ ਔਰ ਅ, ਕਰਨਾਟਕ ਦੇ ਕਲਬੁਰਗੀ ਦੇ ਵਿੱਚ ਪੂਰੀ ਘਟਨਾ ਵਾਪਰੀ ਹੈ, ਜਿੱਥੇ OLA ਇਲੈਕਟ੍ਰਿਕ ਸ਼ੋਰੂਮ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ। ਇਹ ਅੱਗ ਕਿਸੇ ਹੋਰ ਨੇ ਨਹੀਂ ਬਲਕਿ ਇੱਕ ਗਾਹਕ ਨੇ ਲਾਈ ਹੈ, ਜਿਸ ਗਾਹਕ ਨੇ ਇਸ ਸ਼ੋਰੂਮ ਤੋਂ ਕੁਝ ਸਮਾਂ ਪਹਿਲਾਂ ਇੱਕ ਇਲੈਕਟ੍ਰਿਕ ਸਕੂਟਰ ਖਰੀਦਿਆ ਸੀਗਾ ਚਾਵਾਂ ਦੇ ਨਾਲ, ਪਰ ਉਹਨੂੰ ਨਹੀਂ ਸੀਗਾ ਪਤਾ ਕਿ ਮੈਨੂੰ ਬਾਰ-ਬਾਰ ਇਸੇ ਕੰਪਨੀ ਦੇ, ਇਸੇ ਸ਼ੋਰੂਮ ਦੇ ਗੇੜੇ ਜਿਹੜੇ ਆ ਉਹ ਮਾਰਨੇ ਪੈਣਗੇ, ਕਿਉਂਕਿ ਸਕੂਟਰ ਜਿਹੜਾ ਬਾਰ-ਬਾਰ ਖਰਾਬ ਹੁੰਦਾ ਗਿਆ। ਉਹਨੇ ਬਾਰ-ਬਾਰ ਇਸ ਸ਼ੋਰੂਮ ਦੇ ਵਿੱਚੋਂ ਬਣਵਾਇਆ ਕਿ ਹੁਣ ਠੀਕ ਹੋ ਜਾਏਗਾ, ਹੁਣ ਠੀਕ ਹੋ ਜਾਏਗਾ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਬਲਕਿ ਪੰਜ ਸੱਤ ਵਾਰ ਉਹਨੇ ਸਕੂਟਰ ਇੱਥੋਂ ਬਣਵਾਇਆ। ਤਾਂ ਫਿਰ ਉਹ ਜਦੋਂ ਸਰਵਿਸ ਤੋਂ ਅਸੰਤੁਸ਼ਟ ਹੋ ਗਿਆ, ਨਾ ਖੁਸ਼ ਹੋ ਗਿਆ, ਕਿਉਂਕਿ ਬਾਰ-ਬਾਰ ਉਹਨੂੰ ਅ, ਬਣਵਾਉਣਾ ਪੈ ਰਿਹਾ ਸੀਗਾ। ਹਾਲਾਂਕਿ ਚੀਜ਼ ਉਸਨੇ ਨਵੀਂ ਲਈ ਹੈ, ਪਰ ਬਾਰ-ਬਾਰ ਉਸ ਨੂੰ ਰਿਪੇਅਰ ਕਰਨੀ ਪੈ ਰਹੀ ਸੀ। ਤਾਂ ਉਹਨੇ ਨਾ ਖੁਸ਼ ਹੋ ਕੇ ਕੰਪਨੀ ਦੇ ਵਿੱਚ ਜਾ ਕੇ, ਸ਼ੋਰੂਮ ਦੇ ਵਿੱਚ ਜਾ ਕੇ ਅ, ਪੈਟਰੋਲ the can ਲਿਆ ਤੇ ਕੈਨ ਛਿੜਕ ਕੇ ਪੂਰੇ ਦੇ ਪੂਰੇ ਸ਼ੋਰੂਮ ਨੂੰ ਅੱਗ ਲਾ ਦਿੱਤੀ। ਉਹਦਾ ਕਹਿਣਾ ਹੈ ਕਿ ਮੇਰੀ ਕੋਈ ਸੁਣਦਾ ਨਹੀਂ ਸੀਗਾ, ਮੈਂ ਬਾਰ-ਬਾਰ ਆਪਣਾ ਸਕੂਟਰ ਮੇਰਾ ਖਰਾਬ ਹੁੰਦਾ ਗਿਆ, ਮੈਂ ਇੱਥੋਂ ਬਣਾਇਆ, ਮੈਨੂੰ ਸੰਤੁਸ਼ਟੀ ਨਹੀਂ ਹੋਈ, ਕੋਈ ਸਵਾਲ ਜਵਾਬ ਨਹੀਂ ਮਿਲਿਆ ਤੇ ਮੈਂ ਨਾਰਾਜ਼ ਹੋ ਕੇ ਗੁੱਸੇ ਦੇ ਵਿੱਚ ਆਣ ਕੇ ਪੂਰੇ ਦੇ ਪੂਰੇ ਸ਼ੋਰੂਮ ਨੂੰ ਅੱਗ ਲਾ ਦਿੱਤੀ ਹੈ। ਕਿਉਂਕਿ ਸੁਭਾਵਿਕ ਜਿਹੀ ਗੱਲ ਹੈ, ਜਿਹਨੇ ਇੰਨੇ ਪੈਸੇ ਖਰਚੇ ਹੋਣ, ਇੱਕ ਡੇਢ ਲੱਖ ਰੁਪਈਆ ਖਰਚ ਕੇ ਪਤਾ ਨਹੀਂ ਉਹਨੇ ਕਿਵੇਂ ਆਪਣੀ ਅ, ਪੂੰਜੀ ਉਹ ਇਕੱਠੀ ਕੀਤੀ ਹੋਣੀ ਹੈ, ਕਿੰਨਾ ਕਿੰਨਾ ਮੁਸੀਬਤਾਂ ਸਮੱਸਿਆਵਾਂ ਚੋਂ ਲੰਘ ਕੇ ਉਹਨੇ ਪੈਸੇ ਇਕੱਠੇ ਕੀਤੇ ਹੋਣੇ ਆ, ਕਿੰਨੀਆਂ ਆਸਾਂ ਉਮੀਦਾਂ ਦੇ ਨਾਲ ਉਹ ਚੀਜ਼, ਉਹ ਮਸ਼ੀਨਰੀ ਉਹਨੇ ਖਰੀਦੀ ਹੋਣੀ ਆ। ਪਰ ਜੇਕਰ ਉਹਦੇ ਨਾਲ ਇੰਜ ਹੋਵੇ ਤੇ ਸੁਭਾਵਿਕ ਜਿਹੀ ਗੱਲ ਹੈ ਕਿ ਇਨਸਾਨੀ ਦਿਮਾਗ ਹੈ, ਫਰਸਟ੍ਰੇਟ ਵੀ ਹੋ ਜਾਂਦਾ ਹੈ, ਦੁੱਖ ਵੀ ਲੱਗਦਾ ਹੈ ਕਿ ਮੈਂ ਇੰਨੇ ਚਾਵਾਂ ਦੇ ਨਾਲ ਚੀਜ਼ ਲਈ ਹੈ ਤਾਂ ਉਹ ਚੱਲਣ ਦੀ ਬਜਾਏ ਖਰਾਬ ਹੀ ਰਹਿੰਦੀ ਹੈ, ਮੈਂ ਬਾਰ-ਬਾਰ ਉਸੇ ਸ਼ੋਅਰੂਮ ਦੇ ਵਿੱਚ ਚੀਜ਼ ਬਣਾ ਰਿਹਾ, ਤਾਂ ਮਨ ਦੇ ਵਿੱਚ ਇਹ ਆ ਜਾਂਦਾ ਹੈ। ਅਸੀਂ ਵੀ ਫਰਸਟ੍ਰੇਟ ਹੋ ਜਾਂਦੇ ਹਾਂ, ਕਿਤੇ ਸਾਨੂੰ ਦੋ ਵਾਰੀ ਮੋਟਰਸਾਈਕਲ ਏਜੰਸੀ ਦੇ ਵਿੱਚ ਦਿਖਾਉਣਾ ਪੈ ਜਾਵੇ ਤਾਂ ਖੁਦ ਅਸੀਂ ਪਰੇਸ਼ਾਨ ਹੋ ਜਾਂਦੇ ਹਾਂ ਕਿ ਕੀ ਯਾਰ ਇਹ ਜੱਬ ਪਾ ਲਿਆ, ਇਹ ਚੱਲਣ ਦੀ ਬਜਾਏ ਖਰਾਬ ਹੀ ਰਹਿੰਦਾ। ਤਾਂ ਕਿਸੇ ਵੇਲੇ ਗੁੱਸਾ ਵੀ ਆਉਂਦਾ ਹੈ ਕੰਪਨੀ ਵਾਲਿਆਂ ਤੇ ਕਿ ਆਹ ਮੈਨੂੰ ਕਿਹੜੀ ਖਰਾਬ ਚੀਜ਼ ਮੇਰੇ ਮੱਥੇ ਮੜ੍ਹ ਦਿੱਤੀ ਹੈ। ਤਾਂ ਸੇਮ ਅਜਿਹੀ ਘਟਨਾ ਕਰਨਾਟਕ ਦੇ ਵਿੱਚ ਵਾਪਰੀ ਹੈ। ਇੱਕ ਕਸਟਮਰ ਨੇ ਬੜੇ ਚਾਵਾਂ ਦੇ ਨਾਲ ਇਲੈਕਟ੍ਰਿਕ ਸਕੂਟਰ ਖਰੀਦਿਆ, ਪਰ ਸਕੂਟਰ ਚੱਲਣ ਦੀ ਬਜਾਏ ਜ਼ਿਆਦਾਤਰ ਖਰਾਬ ਰਿਹਾ ਔਰ ਉਹਨੂੰ ਸ਼ੋਅਰੂਮ ਦੇ ਵਿੱਚ ਹੀ ਕਦੀ ਉਹਨੂੰ ਬਣਾਉਣ ਜਾਣਾ ਪਿਆ, ਕਦੀ ਸਰਵਿਸ ਕਰਾਉਣ ਜਾਣੀ ਪਈ। ਇੱਕ ਨਹੀਂ, ਦੋ ਨਹੀਂ, ਪੰਜ ਪੰਜ, ਛੇ ਛੇ ਵਾਰ ਉਹ ਉਹਨੂੰ ਠੀਕ ਕਰਾਉਣ ਗਿਆ ਤੇ ਉਹ ਸਰਵਿਸ ਤੋਂ ਨਾ ਖੁਸ਼ ਹੋ ਕੇ ਉਹ ਐਸਾ ਤੰਗ ਪਰੇਸ਼ਾਨ ਹੋਇਆ, ਉਹ ਐਸੀ ਉਸ ਨੂੰ ਹਰਾਸਮੈਂਟ ਹੋਈ ਕਿ ਉਹਨੇ ਤੇਲ ਦਾ can can ਲੈ ਕੇ ਤੇ ਸ਼ੋਅਰੂਮ ਤੇ ਛਿੜਕ ਕੇ ਸ਼ੋਅਰੂਮ ਨੂੰ ਅੱਗ ਲਾ ਦਿੱਤੀ ਹੈ। ਹਾਲਾਂਕਿ ਉਸ ਸਮੇਂ ਸ਼ੋਅਰੂਮ ਬੰਦ ਸੀ, ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਪਰ ਪੰਜ ਤੋਂ ਛੇ ਇਲੈਕਟ੍ਰਿਕ ਸਕੂਟਰ ਜਿਹੜੇ ਆ ਉਹ ਸੜ ਕੇ ਸੁਆਹ ਹੋ ਚੁੱਕੇ ਨੇ ਔਰ ਇਸ ਬਾਬਤ ਪੁਲਿਸ ਦੇ ਕੋਲ ਵੀ ਮਾਮਲਾ ਪਹੁੰਚ ਗਿਆ ਹੈ। ਗਾਹਕ ਜਿਹੜਾ ਆਪਣੇ ਆਪ ਹੀ ਪੁਲਿਸ ਦੇ ਕੋਲ ਪੇਸ਼ ਹੋਇਆ, ਉਹਨੇ ਦੱਸਿਆ ਕਿ ਮੇਰੇ ਨਾਲ ਆ ਬੀਤੀ ਹੈ, ਆ ਹੋਈ ਹੈ ਤੇ ਆਪਣੇ ਆਪ ਨੂੰ ਸਰੈਂਡਰ ਕਰ ਦਿੱਤਾ। ਫਿਲਹਾਲ ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ ਤੇ ਹੈ, ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਤੇ ਉਸ ਦਾ ਰਿਮਾਂਡ ਲਿਆ ਗਿਆ। ਪਰ ਇਹ ਉਹ ਹੈ ਉਹ ਘਟਨਾ ਹੈ ਕਿ ਜਿਹੜੀ ਹਰ ਕਿਸੇ ਦੇ ਨਾਲ ਬੀਤਦੀ ਹੈ। ਜੇ ਗੱਡੀ ਠੀਕ ਨਾ ਮਿਲੇ, ਮੰਨ ਲਓ ਸਸਪੈਂਸ਼ਨ ਖਰਾਬ ਹੋ ਗਈ, ਕਿਸੇ ਦਾ ਕੁਝ ਨਹੀਂ ਸਹੀ ਚੱਲ ਰਿਹਾ, ਤਾਂ ਅਸੀਂ ਬਾਰ-ਬਾਰ ਸਾਨੂੰ ਕੰਪਨੀਆਂ ਦੇ ਜਦੋਂ ਚੱਕਰ ਲਾਉਣੇ ਪੈਂਦੇ ਆ ਤਾਂ ਸਾਨੂੰ ਵੀ ਪਤਾ ਹੈ ਕਿ ਕਿਸ ਤਰੀਕੇ ਦੀ ਹਰਾਸਮੈਂਟ ਸਾਡੇ ਨਾਲ ਹੁੰਦੀ ਹੈ, ਕਿਵੇਂ ਦਾ ਕੰਪਨੀਆਂ ਬਾਅਦ ਦੇ ਵਿੱਚ ਵਿਵਹਾਰ ਕਰਦੀਆਂ ਨੇ ਇੱਕ ਵਾਰੀ ਚੀਜ਼ ਤੁਹਾਨੂੰ ਦੇ ਕੇ। ਤਾਂ ਉਹੀ ਫਰਸਟ੍ਰੇਟ ਉਹੀ ਫਰਸਟ੍ਰੇਸ਼ਨ ਦਾ ਇੱਥੇ ਸ਼ਿਕਾਰ ਹੋਇਆ ਇਹ ਗਾਹਕ, ਜਿਹਦਾ ਕਿ ਪੰਜ ਛੇ ਵਾਰ ਨਵਾਂ ਸਕੂਟਰ ਖਰਾਬ ਹੋਇਆ, ਉਹ ਰਿਪੇਅਰ ਕਰਾਉਂਦਾ ਰਿਹਾ। ਔਰ ਇਹ ਵੀ ਹੁੰਦਾ ਕਿ ਯਾਰ ਮੈਂ ਤਾਂ ਨਵੀਂ ਚੀਜ਼ ਲਈ ਹੈ ਤਾਂ ਇਹ ਹੁਣੇ ਰਿਪੇਅਰ ਹੋਣ ਲੱਗ ਪਈ, ਤਾਂ ਇਹ ਵੀ ਮਨ ਦੇ ਵਿੱਚ ਹੁੰਦਾ ਹੈ। ਤਾਂ ਫਿਰ ਉਹਨੇ ਗੁੱਸੇ ਦੇ ਵਿੱਚ ਆਣ ਕੇ ਪੂਰੇ ਦੇ ਪੂਰੇ ਸ਼ੋਅਰੂਮ ਨੂੰ ਅੱਗ ਲਾ ਕੇ ਫੂਕ ਦਿੱਤਾ ਹੈ। ਛੇ ਦੇ ਕਰੀਬ ਸਕੂਟਰ ਜਿਹੜੇ ਹੈ ਉਹ ਸੜ ਕੇ ਸੁਆਹ ਹੋ ਚੁੱਕੇ ਨੇ। ਹਾਲਾਂਕਿ ਕੋਈ ਵੀ ਜਾਨੀ ਨੁਕਸਾਨ।